ਮੇਰਾ ਨਾਮ ਜਗਜੀਤ ਸਿੰਘ ਪਿੰਡ ਮੇਰਾ ਰਕਵਾ ਹੈ ਹਲਕਾ ਦਾਖਾਵਾ ਅਸੀਂ ਦਾਖੇ ਹਲਕੇ ਦੇ ਨਾਲ ਸੰਬੰਧਤ ਪਿੰਡ ਤਲਵੰਡੀ ਉੱਥੇ ਗਰੀਬਦਾਸ ਸੰਪਰਦਾ ਦੀ ਇੱਕ ਸੰਸਥਾ ਜਲਦੀ ਹੈ ਜਿਹਦਾ ਮਹੰਤ ਹੈ ਸ਼ੰਕਰ ਆਨੰਦ ਜਿਹੜਾ ਕਿ ਕਾਫੀ ਸਮੇਂ ਲੰਮੇ ਸਮੇਂ ਤੋਂ ਗਲਤ ਹਰਕਤਾਂ ਅਸਲੀਲ ਹਰਕਤਾਂ ਉੱਥੇ ਦੇ ਜਿਹੜੇ ਸ਼ਰਧਾਲੂ ਨੇ ਉਹਨਾਂ ਨੂੰ ਕਿਸੇ ਨੂੰ ਪਲੋਸ ਕੇ ਕਿਸੇ ਨੂੰ ਧੱਕੇ ਨਾਲ ਬਲੈਕਮੇਲ ਕਰਕੇ ਉਹਨਾਂ ਦੇ ਨਾਲ ਅਸਲੀਲ ਹਰਕਤਾਂ ਕਰਦਾ ਸੀ ਹੁਣ ਉਹਦੀਆਂ ਵੀਡੀਓਆਂ ਨੇ ਜਿਹੜੀਆਂ ਬਹੁਤ ਜਿਆਦਾ ਵਾਇਰਲ ਹੋਈਆਂ ਨੇ ਤੇ ਉਹਦੇ ਸੰਬੰਧ ਦੇ ਵਿੱਚ ਇਲਾਕੇ ਨੇ ਰਲ ਕੇ ਸ਼ੰਕਰानंद ਸੰਤ ਤੇ ਪਰਚਾ ਦਰਜ ਕਰਾਇਆ ਉਹ ਆਪਣੇ ਅੱਜ ਇੱਥੇ ਜਮਾਨਤ ਕਰਾਉਣ ਨੂੰ ਫਿਰਦਾ ਹੈ ਅਸੀਂ ਪ੍ਰਸ਼ਾਸਨ ਨੂੰ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆਂ ਵੀ ਇਹਦੇ ਸੰਬੰਧ ਦੇ ਵਿੱਚ ਉਹ ਸੰਤ ਤੇ ਕਾਰਵਾਈ ਹੋਣੀ ਚਾਹੀਦੀ ਹੈ ਉਹਨੂੰ ਫੜਨਾ ਚਾਹੀਦਾ ਤਾਂ ਕਿ ਫੇਰ ਬਾਅਦ ਦੇ ਵਿੱਚ ਕੋਈ ਅਸੀ ਘਟਨਾ ਨਾ ਵਾਪਰੇ ਜਿਹਦੇ ਨਾਲ ਹੋਰ ਇਲਾਕੇ ਦੇ ਵਿੱਚ ਹਲਚਲ ਪੈਦਾ ਹੋਵੇ ਜਿਹਦੇ ਨਾਲ ਹੋਰ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਹੋਵੇ ਲੱਗਦਾ ਕਿ ਧਰਮ ਦੇ ਨਾਂ ਦੇ ਉੱਤੇ ਜਿਹੜੀ ਇਹ ਜਹਿਹ ਕਾਰਵਾਈ ਚੱਲ ਰਹੀ ਹੈ ਹਾਂਜੀ ਅਸੀਂ 2007 ਦੇ ਵਿੱਚ ਵੀ ਇੱਕ ਇਹਨੇ ਕਾਂਡ ਕੀਤਾ ਸੀ ਉਦੋਂ ਅਸੀਂ ਬਹੁਤ ਇਲਾਕੇ ਤੋਂ ਲੋਕਾਂ ਨੇ ਬਹੁਤ ਭਾਰੀ ਰੋਸ ਮਾਰ ਕੀਤੇ ਸੀਗੇ ਮਾਲ ਇਲਾਕੇ ਦੇ ਵਿੱਚ ਵੀ ਤੇ ਇੱਥੇ ਡੀਸੀ ਸਾਹਿਬ ਦੇ ਵੀ ਧਰਨੇ ਦਿੱਤੇ ਸੀ 2007 ਦੇ ਵਿੱਚ ਪਰ ਜਿਹੜੇ ਲੋਕ ਨੇ ਨਾ ਮੈਂ ਇੱਥੇ ਅੱਜ ਲੋਕਾਂ ਨੂੰ ਵੀ ਕਹਿਣਾ ਚਾਹਾਂਗਾ ਵੀ ਦੇਖੋ ਜੇ ਤੁਸੀਂ ਆਪਣੀਆਂ ਧੀਆਂ ਭੇੜਾਂ ਦੀ ਇੱਜ਼ਤ ਬਚਾਉਣਾ ਚਾਹੁੰਦੇ ਹੋ ਤਾਂ ਫਿਰ ਚੰਦ ਕ ਪੈਸਿਆਂ ਪਿੱਛੇ ਇਹ ਜੋ ਸਾਧ ਦੇ ਕੋਲੇ ਵਿਕਣਾ ਨਹੀਂ ਚਾਹੀਦਾ ਉਦੋਂ ਵੀ ਕੁਝ ਲੋਕ ਵਿੱਕ ਗਏ ਸੀ ਜਾਂ ਜਿਹੜੇ ਉਦੋਂ ਇਹ ਸੰਤ ਕ੍ਰਾਂਤ ਦੇ ਚੇਲੇ ਸੀ ਉਹ ਵੀ ਲੋਕਾਂ ਨੂੰ ਡਰਾ ਧਮਕਾ ਕੇ ਉਹਨਾਂ ਨੇ ਵੀ ਹਟਾਇਆ ਪਰ ਅੱਜ ਅਸੀਂ ਤਾਂ ਉਹ ਸਾਧ ਦੇ ਚੇਲੇ ਨਹੀਂ ਹੈ ਪਰ ਜਿਹੜੇ ਉਹਦੇ ਸਾਧ ਦੇ ਚੇਲੇ ਨੇ ਅੱਜ ਉਹਨਾਂ ਦੇ ਨਾਲ ਹੀ ਇਹ ਕਾਂਡ ਹੋਏ ਨੇ ਅਸੀਂ ਇਲਾਕਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਆਂ ਵੀ ਇਹੇ ਜੇ ਸਾਥ ਤੋਂ ਪੱਲਾ ਛਡਾਉਣਾ ਚਾਹੀਦਾ ਨਾ ਕਿ ਇਹੇ ਜੇ ਸਾਧ ਨੂੰ ਦਾਨ ਦੇ ਕੇ ਹੋਰ ਤਕੜਾ ਹੋਰ ਸਮਰੱਥ ਕਰਨਾ ਚਾਹੀਦਾ ਤੇ ਅੱਜ ਕੱਲ ਪਤਾ ਲੱਗ ਰਿਹਾ ਵੀ ਆਹ ਜਿਹੜੇ ਵੀਡੀਓ ਆ ਜਿਨ੍ਹਾਂ ਨੇ ਪਾਈਆਂ ਨੇ ਉਹਨਾਂ ਚੋਂ ਬਹੁਤ ਸਾਰੇ ਤਾਂ ਕਰੋੜ-ਕਰੋੜ ਰੁਪਈਆ ਲੈ ਕੇ ਵਕ ਵੀ ਗਏ ਨੇ ਤੇ ਅੱਜ ਵੀ ਜਿੰਨੇ ਇੱਥੇ ਉਹਦੇ ਬਾਰਖਲਾਫ ਆਏ ਨੇ ਮੈਂ ਤੁਹਾਡੇ মিডিਏ ਦੇ ਰਾਹੀਂ ਉਹਨਾਂ ਨੂੰ ਸਮੋਦਤ ਕਰਦਾ ਬੇਨਤੀ ਕਰਦਾ ਵੀ ਕਿਤੇ ਕੱਲ ਨੂੰ ਇਹ ਨਾ ਹੋਵੇ ਵੀ ਅੱਜ ਤਾਂ ਮੈਂ ਮੂਰੇ ਆ ਕੱਲ ਨੂੰ ਮੈਂ ਪੈਸੇ ਲੈ ਕੇ ਪਿੱਛੇ ਹਟ ਜਾਮਾ ਅਜਾ ਬਾਬਾ ਜੀ ਕੀ ਲੱਗਦਾ ਪੂਰਾ ਨਗਰ ਇਲਾਕਾ ਜਿਹੜਾ ਹੁਣ ਪਰੇਸ਼ਾਨ ਆ ਤੇ ਆਇਆ ਜ ਰੋਸ ਵਜੋਂ ਹਾਂ ਜੀ ਦੇਖੋ ਇਲਾਕਾ ਤਾਂ ਜਦੋਂ ਕੋਈ ਇਦਾਂ ਦੀ ਹਰਕਤ ਹੁੰਦੀ ਆ ਤੇ ਫਿਰ ਉਦੋਂ ਰੋਸ ਚ ਆਉਂਦਾ ਹੀ ਆਉਂਦਾ ਪਰ ਜਦੋਂ ਜਿਹੜੇ ਉਹਦੇ ਸ਼ਰਧਾਲੂ ਨੇ ਉਹ ਡਰਾਉ ਧਮਕਾਉਣ ਲੱਗ ਜਾਂਦੇ ਆ ਕੱਲੇ ਕੱਲੇ ਬੰਦੇ ਨੂੰ ਨਾ ਫਿਰ ਪਿੱਛੇ ਹਟ ਜਾਂਦੇ ਲੱਗਦਾ ਜਾਗਦੀਆਂ ਜ਼ਮੀਰਾਂ ਵਾਲੇ ਲੋਕਾਂ ਨੂੰ ਹਾਂ ਜਾਗਦੀਆਂ ਜ਼ਮੀਰਾਂ ਵਾਲੇ ਤਾਂ 2007 ਤੋਂ ਹੀ ਬਰ ਖਿਲਾਫ ਨੇ ਬਹੁਤ ਸਾਰੇ ਉਹਦੇ ਚੇਲੇ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਜਾਗੀਆਂ ਤੇ ਉਹ ਇਹਨੂੰ ਛੱਡ ਕੇ ਚਲੇ ਗਏ ਪਰ ਜਿਹੜੇ ਇਹਦੀ ਬਲੈਕਲਿਸਟ 'ਚ ਸੀਗੇ ਉਹ ਅੱਜ ਵੀ ਉਹਦੇ ਨਾਲ ਹੀ ਤੁਰੇ ਫਿਰਦੇ ਨੇ ਅੱਜ ਡੀਸੀ ਕੋ ਆਏ ਹੋ ਤੁਸੀਂ ਅੱਜ ਅਸੀਂ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਵੀ ਉਹਦੇ ਤੇ ਕਾਰਵਾਈ ਕਰਨੀ ਚਾਹੀਦੀ ਆ ਉਹਨੂੰ ਗ੍ਰਿਫਤਾਰ ਕਰਨਾ ਚਾਹੀਦਾ ਤਾਂ ਕਿ ਉਹਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋ ਜੇ ਗੱਡਾ ਤਾਂ ਨਹੀਂ ਹੁਣ ਨਸ਼ਿਆਂ ਦੇ ਖਿਲਾਫ ਮੁਹਿੰਮ ਚੱਲ ਰਹੀ ਹੈ ਜਿਹੇ ਲੋਕਾਂ ਜਿਹੜੇ ਲੋਕਾਂ ਦੀਆਂ ਅਸਲੀਲ ਵੀਡੀਓ ਜਾਂ ਜਿਹੜੇ ਧਰਮ ਦੇ ਨਾਂ ਦੇ ਉੱਤੇ ਫੱਗ ਰਹੇ ਨੇ ਤਾਂ ਸਾਨੂੰ ਵੀ ਖਿਲਾਫ ਵੀ ਕਰ ਹਾਂ ਹਾਂ ਇਹ ਇਹ ਹੀ ਲੋਕ ਨੇ ਦੇਖੋ ਗੱਲ ਇਹ ਆ ਵੀ ਇਹ ਸਾਧ ਦੀ ਉਮਰ ਤਕਰੀਬਨ 70 ਤੋਂ ਉੱਤੇ ਹੈ 78 ਸਾਲ ਦਾਦ ਦੇ ਆ ਵੀ ਜਿਹੜਾ ਇਸ ਉਮਰ ਦੇ ਵਿੱਚ ਆ ਕੇ ਅਸਲੀਲ ਹਰਕਤਾਂ ਕਰਦਾ ਉਹਦੇ ਕੋਲ ਉਹ ਕੀ ਖਾਂਦਾ ਉਹ ਉਹ ਨਸ਼ੇ ਪੱਤੀ ਵਰਤਦਾ ਜੇ ਇਹ ਜੇ ਧਾਰਮਿਕ ਇਤਾਨਾਂ ਤੇ ਜਾ ਕੇ ਵੀ ਜਿਹੜੇ ਮੇਨ ਨੇ ਉਹ ਨਸ਼ੇ ਪੱਤੇ ਕਰਦਨੇ ਨੇ ਉਹ ਇਹ ਜਿਹੀਆਂ ਹਰਕਤਾਂ ਕਰਦਨੇ ਫਿਰ ਉਤੋਂ ਤੁਸੀਂ ਕਿਸੇ ਤੋਂ ਕੀ ਆਸ ਰੱਖ ਸਕਦੇ ਠੀਕ ਹੈ ਜੀ ਧੰਨਵਾਦ ਸਿੰਘ ਸਰਾਤ ਲਵੰਡੀ ਖੁਰ ਤੋਂ ਹੈ ਜੀ ਹਲਕਾ ਦਾਖਾ ਉਸੇ ਨਗਰ ਤੋਂ ਜਿਸ ਨਗਰ ਤੋਂ ਇਹ ਅਸਲੀਲ ਵੀਡੀਓ ਵਾਇਰਲ ਹੋਈ ਹੈ ਜੀ ਉਹ ਅਖੌਤੀ ਸਾਧ ਤਕਰੀਬਨ ਸਾਡੇ ਨਗਰ ਦੇ ਵਿੱਚ 87 84 ਤੋਂ ਬੈਠਾ ਹੋਇਆ ਆਪਣੇ ਚਿਤੇਹਾਂ ਦੇ ਨਾਲ ਰਲ ਕੇ ਜਾਨੀ ਕੋਦੋਂ ਮਿਲਿਆ ਹੋਇਆ ਸੀਗਾ ਉਹਨਾਂ ਦੇ ਨਾਲ ਮਿਲ ਕੇ ਨੇ ਉੱਥੇ ਉਸ ਗੱਡੀ ਦੇ ਗੱਡੀ ਬਣ ਗਿਆ ਦੇਹ ਧਾਰੀ ਤਾਂ ਗੁਰੂ ਹੈ ਹੀ ਨਹੀਂਗਾ ਜੀ ਆਪਦੇ ਆਪ ਨੂੰ ਸੰਤ ਅਖਾਉਂਦਾ ਜੀ ਇਹ ਕੱਚੀਆਂ ਬਾਣੀਆਂ ਧਾਰਨਾ ਪੜ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ ਉੱਥੇ ਸਨੇਸੀ ਆ ਜੀ ਇਹ ਬ੍ਰਹਮਚਾਰੀ ਕਾ ਦਾ ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸਬੰਧ ਆ ਜੀ ਇਹਦਾ ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ ਸਰ ਕਿੰਨੇ ਸਾਲ ਪੁਰਾਣਾ ਜੇ ਡੇਰਾ ਇਹ ਡੇਰਾ ਹੈਗਾ ਜੀ ਪਹਿਲਾਂ ਪ੍ਰਾਤਨ ਦਾ ਜੀ ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ ਠੀਕ ਕਿੰਨਾ ਛੋਟਾ ਸੀ ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕੀ ਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ ਬਾਕੀ ਇਹਦੇ ਵਿੱਚ ਜਿਹੜੇ 2 ਨੰਬਰ ਦੇ ਬੰਦੇ ਵੀ ਆ ਪੁੱਜ ਕੇ 1 ਨੰਬਰ ਦੇ ਵਿੱਚ ਪ੍ਰ ਇਹ ਤੇ ਐਫ ਆਈ ਆਰ ਨੰਬਰ 104 ਲਾਕੇ ਥਾਣੇ ਦੇ ਵਿੱਚ ਦਰਜ ਹੋਈ ਹੈ ਜੀ ਉਹ ਵੀ ਦੇਖੋ ਜੀ ਸਾਡੇ ਉਹ ਜਿਹੜੀ ਕਿ ਇੱਕ ਨਗਰ ਦੀ ਇਹ ਜਿਹੜੀ ਐਫ ਆਈ ਆਰ ਦਰਜ ਹੋਈ ਉਹ ਤੇ ਵੀ ਸਾਨੂੰ ਇੱਕ ਸੱਕ ਆ ਕੀ ਸਾਕਾ ਜੀ ਉਹਦਾ ਇੱਕ ਨਗਰ ਨਹੀਂ ਰਸ਼ਪਾ ਹਰਦੀਪ ਸਿੰਘ ਸਨਫਰ ਸੁਪਾਲ ਸਿੰਘ ਦੀ ਆ ਆ ਨੌ ਬੰਦੇ ਤੋਂ ਕਰਵਾਈ ਗਈ ਆ ਜੋ ਕਿ ਸਾਡੇ ਵੱਲੋਂ ਕਰਵਾਈ ਉਹਦੀ ਕਾਰਵਾਈ ਸ਼ੁਰੂ ਕਰਦੀ ਕੋਈ ਬਾਪੇ ਦਾ ਬੰਦਾ ਲੱਗਦਾ ਪਹਿਲੀ ਗੱਲ ਤਾਂ ਸੀ ਇਹ ਪੁੱਛਣਾ ਚਾਹੁੰਦੇ ਆ ਵੀ ਇਹਦਾ ਭੱਜਣ ਦਾ ਕੀ ਮਤਲਬ ਆ ਜੇ ਤੂੰ ਇੱਕ ਧਾਰਮਿਕ ਸੰਸਦ ਦਾ ਬੰਦਾ ਹੋਵੇਂ ਮੁਖੀ ਹੋਵੇਂ ਤੂੰ ਜਨਤਾ ਦੇ ਸਾਹਮਣੇ ਪੇਸ਼ ਹੋ ਜਾਂ ਉਹਦਾ ਕੋਈ ਹੋਰ ਨੇੜਲਾ ਸਰਦਾਲੂ ਹੋਵੇ ਜਿਸ ਤਰ੍ਹਾਂ ਨਾਲ ਅਸੀਂ ਤੁਹਾਡੇ ਸਾਹਮਣੇ ਖੜੇ ਆ ਕੋਈ ਸਪਸ਼ਟੀਕਰਨ ਤਾਂ ਦਿੰਦਾ ਲੱਗਦਾ ਕਿ ਭਾਵਨਾਵਾਂ ਮੱਠੇ ਦੋਈਆਂ ਤੇ ਵੱਡੀ ਕਾਰਵਾਈ ਦੀ ਮੰਗ ਕਰਦੇ ਹੋ ਵੱਡੀ ਕਾਰਵਾਈ ਦੀ ਮੰਗ ਕਰਦੇ ਸੀਵੀਆਈ ਜਾਂਚ ਕਰਕੇ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਵੀ ਕੋਈ ਇਹ ਜਾਓ ਖੋਤੀ ਸਾਧ ਸਾਡੇ ਪੰਜਾਬ ਦੀ ਧਰਤੀ ਨੂੰ ਰੰਗਲੀ ਨੂੰ ਰੰਗਲੇ ਪੰਜਾਬ ਨੂੰ ਬਰਬਾਦ ਨਾ ਕਰੇ ਗੁਰੂਆਂ ਭਗਤਾਂ ਦੀ ਧਰਤੀ ਆ ਇਹ ਅੱਗੇ ਵੀ ਇਦਾਂ ਦੇ ਕੋਈ ਮਾਮਲਾ ਆ ਅੱਗੇ ਵੀ ਮਾਮਲਾ ਆ ਸਾਈਲੈਂਟ ਸੀਗੇ ਜੀ ਉਹਨੂੰ ਉਸੋ ਅਸੀਂ ਸਾਚ ਕਰਦੇ ਜੀਸ ਸਾਹਿਬ ਨੇ ਕਿ ਬਿਸ਼ਵਾਸ ਦਿਵਾਇਆ ਵੀ ਕੱਲੀ ਕੱਲੀ ਜਾਂਚ ਕਰਵਾ ਕੇ ਜਨਤਕ ਕਰਕੇ ਤੁਹਾਨੂੰ ਦਿੱਤੀ ਜਾਊਗੀ ਇਹੀ ਜੀ ਕੋਈ ਗੱਲ ਨਹੀਂ ਵਿਸ਼ਵਾਸ ਰੱਖੋ ਸਾਨੂੰ ਭਰੋਸਾ ਪੂਰਾ ਡੀਸੀ ਸਾਹਿਬ ਤੇ ਸਾਰੇ ਸਟਾਫ ਤੇ ਤੁਹਾਡੀ ਮੰਗ ਕੀ ਮੰਗ ਇਹ ਹੀ ਆ ਜੀ ਜਿਹੜੀ ਤੁਹਾਨੂੰ ਦੱਸਿਆ ਵਾ ਬਈ ਉਹਦੀ ਜਾਂਚ ਹੋ ਕੇ ਜਾਂਚ ਦੀ ਕਾਰਵਾਈ ਕਾਰਵਾਈ ਹੋਵੇ ਕਾਰਵਾਈ ਹੋਵੇ ਹਾਂ ਜੀ ਇੱਕ ਵਾਰ ਹੋਰ ਸੁਣੋ ਜੀ ਇੱਕ ਵਾਰ ਹੋਰ ਨਾਲ ਦਾ ਪਿੰਡ ਆ ਮੇਰਾ ਸਵੱਤੀ ਕਲਾ ਉੱਥੋਂ ਵੀ ਸਰਪੰਚਾ ਜੀ ਸਰਪੰਚ ਤੇ ਇਹ ਜਿਹੜਾ ਹੁਣ ਆਪਣੇ ਮਹੱਲੇ ਦੇ ਵਿੱਚ ਵੀ ਜੇ ਕੋਈ ਗਲਤ ਕੈਰੇਕਟਰ ਵਾਲਾ ਬੰਦਾ ਆਵੜੇ ਜੀ ਕੋਈ ਲੇਡੀ ਆਵੜੇ ਕੋਈ ਬੰਦਾ ਜਵੇ ਆਪਣਾ ਸਾਰਾ ਨਾ ਜੋਰ ਲਗਾ ਖਲਾ ਵੀ ਇਹਨੂੰ ਪਿੰਡ ਚੋਂ ਕੱਢਿਆ ਜਾਵੇ ਜੀ ਇਹਨੇ ਸਾਡਾ ਜਾਣ ਕੇ ਇਲਾਕਾ ਇਹਨੂੰ ਗੰਦਾ ਕੀਤਾ ਵਾ ਇਸ ਲਈ ਇਹਨੂੰ ਇਲਾਕੇ ਚੋਂ ਘਟਾਇਆ ਜਾਣਾ ਚਾਹੀਦਾ ਸਾਡੀ ਨੀ ਪਵਾਇਆ ਹੈਗਾ ਜਿੱਦਾਂ ਤੁਸੀਂ ਪਿੰਡ ਦੇ ਸਰਪੰਚੋਂ ਨਾਲ ਦੇ ਪਿੰਡਾਂ ਦੇ ਵਿੱਚ ਰਲ ਕੇ ਇਹ ਸਾਰੇ ਪਿੰਡਾਂ ਚ ਪਵਾਵਾਂਗੇ ਨਹੀਂ ਅਸੀਂ ਹੌਲੀ ਹੌਲੀ ਗਾਂਧੀ ਦਾ ਸਟੈਪ ਹੋਣਗੇ ਅੱਗੇ ਤੋਂ ਅੱਗੇ ਮਤਲਬ ਹੁਣ ਮਤੇ ਪਾਈ ਜਾਣਗੇ ਮਤੇ ਪਾਈ ਜਾਣਗੇ ਮਤਲਬ ਇਹ ਹੁਣ ਜਿਵੇਂ ਆਪਣੇ ਮਹੱਲੇ ਦੇ ਵਿੱਚ ਕੋਈ ਆ ਗਿਆ ਗਲਤ ਸ਼ਖਸ਼ ਆ ਗਿਆ ਲੇਡੀ ਆ ਗਈ ਆਪਣਾ ਜੋਰ ਲਗਿਆ ਹੁੰਦਾ ਵੀ ਆਪਣੇ ਬੱਚੇ ਖਰਾਬ ਹੋਣਗੇ ਸਾਰਾ ਕੁ ਗਲਤ ਹੋਊਗਾ ਅੱਗੇ ਤੋਂ ਜਿਸ ਤਰ੍ਹਾਂ ਕਿ ਜਿਹੜੇ ਨਸ਼ੇ ਕਲਬ ਹਿਮ ਚੱਲਦੀ ਲੱਗਦਾ ਕਿ ਇਦਾਂ ਵੀ ਤੁਸੀਂ ਮਚਲਣੀ ਚਾਹੀਦੇ ਵੀ ਤਾਂ ਰਮ ਨੂੰ ਜਿਹੜੇ ਦੂਸ਼ਿਤ ਕਰ ਹਾਂਜੀ ਇਹ ਹੋਣਾ ਇਹ ਇਹ ਇਹਦੇ ਵਿੱਚ ਲੋਕ ਅੰਦਾਜ਼ ਵਿਸ਼ਵਾਸ ਕਰਦੇ ਹਨ ਇਹਨਾਂ ਤੇ ਠੀਕ ਹੈ ਨਾ ਹੁਣ ਵੀ ਬਥੇਰੇ ਹੋਣਗੇ ਜਿਹੜੇ ਉਹਨੂੰ ਹਲੇ ਵੀ ਬਾਬਾ ਸਾਹਿਬ ਦੇ ਹੋਣਗੇ ਵੀ ਸਾਡਾ ਬਾਬਾ ਜੀ ਆਹੋ ਸਹੀ ਆ ਤਾਂ ਠੀਕ ਹੈ ਨਾ ਤੇ ਜੇ ਹੁਣ ਸੰਿਆਸੀ ਸੀਗਾ ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਬਣਦਾ ਹੀ ਨਹੀਂਗਾ ਠੀਕ ਹੈ ਨਹੀਂ ਕਿ ਕਹਿ ਸਕਦੇ ਪਾਣੀ ਨੂੰ ਵੀ ਖਰਾਬ ਕੀਤਾ ਗਿਆ ਪਹਿਲਾਂ ਤਾਂ ਜਿਹੜਾ ਆਪਣਾ ਗ੍ਰੰਥ ਵੀ ਗੁਰੂ ਗ੍ਰੰਥ ਸਾਹਿਬ ਦੇ ਹਿਸਾਬ ਨਾਲ ਤੋੜ ਬਰੋੜ ਕੇ ਲਿਖਿਆ ਹੋਇਆ ਜੀ ਪਹਿਲਾਂ ਤਾਂ ਇਹਦੇ ਤੇ ਸ਼੍ਰੋਮਣੀ ਕਮੇਟੀ ਨੇ ਵੀ ਐਕਸ਼ਨ ਲੈਣਾ ਚਾਹੀਦਾ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਸੀਐਮ ਸਾਹਿਬ ਤੋਂ ਤੇ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਤੇ ਇਸ ਇਸ ਡੇਰੇ ਨੂੰ ਤਾਲਾ ਲਾਇਆ ਜਾਵੇ ਠੀਕ ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ ਇੱਕ ਸ਼ੰਕਰਾਨੰਦ ਹੈਗਾ ਹਾਂਜੀ ਬਾਬਾ ਉਹਦੀ ਵੀਡੀਓ ਵਾਇਰਲ ਹੋਈ ਸੀਗੀ ਅੱਛਾ ਜੀ ਠੀਕ ਹੈ ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀਗਾ ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਆ ਅਸੀਂ ਉਹਨੂੰ ਅਪੋਜ਼ ਕੀਤਾ ਵੈ ਠੀਕ ਹੈ ਤੇ ਬਾਕੀ ਸ਼ਾਮ ਤੱਕ ਜੋ ਕੋਰਟ ਦਾ ਆਰਡਰ ਆਏਗਾ ਅਸੀਂ ਉਹਨੂੰ ਮਾਨ ਜੀ ਅੱਜ ਤੋਂ ਦਿਨ ਜਿਸ ਤਰ੍ਹਾਂ ਵਕੀਲ ਨੂੰ ਲੱਗਦਾ ਕਿ ਲੋਕਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚੀ ਬਹੁਤ ਬਹੁਤ ਜ਼ਿਆਦਾ ਠੇਸ ਪਹੁੰਚੀ ਉਸ ਵੀਡੀਓ ਨੂੰ ਦੇਖ ਕੇ ਲੋਕਾਂ ਦੀ ਬਹੁਤ ਇੰਨੇ ਲੋਕ ਆਏ ਨੇ ਇੱਥੇ ਉਸ ਕਰਕੇ ਲੋਕਾਂ ਦੀ ਬਹੁਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਉਹ 299 ਦੇ ਅੰਡਰ ਸੈਕਸ਼ਨ ਬੀ ਐਨ ਐਸ ਤੇ 295 ਏ ਦੇ ਅੰਡਰ ਆਈ ਪੀ ਐਸ ਸੀ ਦੇ ਉਹਦੇ ਅਗੇ ਉਹਦੇ ਕੀਤੀ ਗਈ ਹੈ ਸਰ ਜਿਸ ਤਰ੍ਹਾਂ ਉਹਦੀ ਗ੍ਰਿਫਤਾਰੀ ਹੋਈ ਹੋਈ ਹੈ ਬਾਬੇ ਦੀ ਕਿ ਇਸ ਤੋਂ ਬਾਅਦ ਵਿੱਚ ਜਿਹੜੀਆਂ ਇਨਜਾਇਦਾਦ ਦੇ ਸੰਬੰਧੀ ਵੀ ਤੁਸੀਂ ਜਿਹੜੀਆਂ ਕਰੋਗੇ ਵੀ ਬਾਕੀ ਸਾਰੇ ਕਰਨਗੇ ਜਿੱਦਾਂ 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 ਸਾਡੇ ਸਾਹਮਣੇ ਫੈਕਟਸ ਆਣਗੇ ਅਸੀਂ ਲੋਕਾਂ ਦੇ ਨਾਲ ਖੜੇ ਆ ਹਾਂਜੀ ਬਸ ਠੀਕ ਹੈ ਸਰ ਇਸੇ ਜੀ ਅੱਜ ਕੁਝ ਲੋਕਾਂ ਵੱਲੋਂ ਕਾਫੀ ਸੰਗਤ ਦੇ ਵਿੱਚ ਆ ਕੇ ਇੱਥੇ ਇੱਕ ਦਰਖਾਸਤ ਦਿੱਤੀ ਹੈ ਇੱਕ ਸ਼ਿਕਾਇਤ ਦਿੱਤੀ ਗਈ ਹੈ ਜਿਹਦੇ ਵਿੱਚ ਉਹਨਾਂ ਨੇ ਦੱਸਿਆ ਹੈ ਕਿ ਦਾਖੇ ਦੇ ਵਿੱਚ ਕੁਝ ਗਤੀਵਿਧੀਆਂ ਇਹੋ ਜਿਹੀ ਹੋ ਰਹੀਆਂ ਜੋ ਕਾਨੂੰਨ ਦੀ ਉਲੰਘਣਾ ਜਿਹਨਾਂ ਨੂੰ ਉਹਨਾਂ ਨੇ ਕਿਹਾ ਵੀ ਹੋ ਰਹੀ ਹੈ ਤੇ ਮੈਂ ਸੀਐਮਐਫਓ ਜਿਹੜੇ ਸਾਡੇ ਚੀਫ ਮਿਨਿਸਟਰ ਫੀਲਡ ਆਫਿਸ ਪਰ ਹੈ ਔਰ ਨਾਲ ਦੇ ਨਾਲ ਜਿਹੜੇ ਕਨਸਰਨਡ ਸੰਬੰਧਿਤ ਪੁਲਿਸ ਅਫਸਰ ਦੀ ਡਿਊਟੀ ਲਈ ਹੈ ਕਿ ਤੁਰੰਤ ਇਸਤੇ ਕਾਰਵਾਈ ਕਰਦੇ ਹੋਏ ਸਾਨੂੰ ਰਿਪੋਰਟ ਦੇਣ ਠੀਕ ਹੈ ਸਰ ਜੀ